ਟੀਮ ਤੇ ਜੀ ਅਸੀਂ ਵਧੀਆ ਲੈ ਕੇ ਆਏ ਹਾਂ, ਕਿਉਂਕਿ ਸ- ਹਰੇ ਸਾਲ ਸਾਡਾ ਇਹੋ ਹੀ ਹੁੰਦਾ ਆ ਕਿ ਵੇਖੋ, ਕਿਸੇ ਦਾ ਦਿਲ ਵੀ ਨਹੀਂ ਕਰਦਾ ਕਿ ਮੈਂ ਲੂਜ਼ ਕਰਕੇ ਜਾਵਾਂ। ਹਰ ਬੰਦੇ ਦਾ ਦਿਲ ਕਰਦਾ ਆ ਕਿ ਮੈਂ ਵਧੀਆ ਖੇਡਾਂ। ਉਹ ਤੋਂ ਸਭ ਨੂੰ ਸਭ ਤੋਂ ਵਧੀਆ ਜਿਹੜੀ ਗੱਲ ਲੱਗਦੀ ਆ ਭਾਜੀ ਹੁਣ ਅੱਜ ਤੱਕ ਸਾਨੂੰ, ਚਲੋ ਜਿਹੜੇ ਚਾਰ ਭਰਾ ਇੱਥੇ ਜਿੰਨੇ ਵੀ ਹੈਗੇ ਆ, ਉਹਨਾਂ ਦਾ ਇੰਨਾ ਕੁ ਹੈ ਕਿ ਉਹ ਸਾਨੂੰ ਸਪੋਰਟ ਕਰਦੇ ਆ।
ਜੀ।
ਮਤਲਬ ਉਹ ਕਰਦੇ ਸਾਰਿਆਂ ਨੂੰ ਹੀ ਆ, ਲੇਕਿਨ ਸਾਡੇ ਨਾਲ ਮਤਲਬ ਥੋੜਾ ਜਿਹਾ ਸਾਨੂੰ ਜ਼ਿਹਨੀ ਤੌਰ 'ਤੇ ਵੀ ਉਹ ਮਤਲਬ ਬੂਸਟ ਕਰਦੇ ਆ ਕਿ ਯਾਰ, ਤੁਸੀਂ ਮਤਲਬ ਵਧੀਆ ਜੇ ਤੇ ਵਧੀਆ ਪਰਫਾਰਮ ਕਰਕੇ ਜਾਓ, ਤਾਂ ਸਾਡੀ ਵੀ ਮਤਲਬ ਡ੍ਰੀਮ ਆ ਸਾਡਾ ਵੀ ਇਹ।
ਜੀ।
ਤੇ ਉਹਦੀ ਵਜ੍ਹਾ ਤੋਂ ਵੀ ਸਾਨੂੰ ਬੜਾ ਇਸ ਚੀਜ਼ 'ਚ ਕਰੇਜ਼ ਹੁੰਦਾ ਆ। ਬਾਕੀ ਪਲੇਅਰ ਅਸੀਂ ਮਤਲਬ ਵਧੀਆ ਤੋਂ ਵਧੀਆ ਲਿਆਂਦੇ ਆ। ਮਤਲਬ ਕੋਈ ਬੰਦਾ ਇਹ ਐਲੀਗੇਸ਼ਨ ਨਹੀਂ ਲਾ ਸਕਦਾ ਕਿ ਇਹ ਮੁੰਡਾ ਸਿਫਾਰਸ਼ੀ ਸੀਗਾ ਜਾਂ ਇਹਦਾ ਟੀਮ 'ਚ ਹੱਕ ਨਹੀਂ ਸੀਗੀ ਬਣਦਾ। ਮਤਲਬ ਜੋ ਹੈਗਾ ਸੀ, ਜਿਹੜੇ ਮੈਂ ਹੋਣਾ ਚਾਹੀਦਾ ਸੀ ਟੀਮ 'ਚ, ਉਹ ਕੁਛ ਹੀ ਹੋਈ ਕੀਤਾ।
ਜੀ।
ਤੇ ਨਾਲ ਸਾਡਾ ਪ੍ਰਮੋਟਰ ਸੀ ਭਾਈ ਛੱਬਾ ਥਿਆਲਾ, ਉਹਨੇ ਵੀ ਟਿੱਲ ਲਾਇਆ ਸੀ। ਉਹਨੇ ਕਿਹਾ ਟੀਮ ਵਧੀਆ ਖੜੋ, ਜਿੱਤ ਕੇ ਆਓ, ਤੁਹਾਡੀ ਵੀ ਇੱਜ਼ਤ ਹੈ, ਤੁਹਾਡੇ ਮੁਲਕ ਦੀ ਤੇ ਕਬੱਡੀ ਦੀ ਵੀ ਜਿੱਤ ਆ। ਤੇ ਮਤਲਬ ਸਾਰੇ ਜਿੰਨਾ ਸਾਡਾ ਹੈ ਸੀ, ਸਭ ਨੇ ਪਿਆਰ ਮੁਹੱਬਤ ਨਾਲ ਪੂਰਾ ਵਧੀਆ ਕੀਤਾ ਇਸ ਕੱਪ ਲਈ। ਬਾਕੀ ਰੱਬ ਨੇ ਨਵਾਜ਼ਣਾ, ਕਿਹਨੂੰ ਨਵਾਜ਼ਣਾ, ਹਰ ਪਲੇਅਰ ਨੇ ਮਿਹਨਤ ਕਰਨੀ ਆ, ਉਹਦਾ ਸਿਲਾ ਰੱਬ ਗਰਾਊਂਡ 'ਚ ਦੇ ਦੇਣਾ, ਉਹ ਜਿਹਦੇ ਨਸੀਬਾਂ 'ਚ ਹੋਇਆ।
ਜੀ, ਸੋ ਸ਼ੁਕਰੀਆ ਭਾਜੀ ਤੇ ਤੁਸੀਂ ਅਸੀਂ।